ਜਿਹੜੇ ਅਸੀਂ ਵਾਅਦੇ ਕੀਤੇ ਨੇ ਪਿਛਲੇ ਦਿਨਾਂ ਤੇ ਉਹਨਾਂ ਨੂੰ ਪੂਰਾ ਕਰਾਂਗੇ ਅਸੀਂ ਤੇ ਅੱਗੇ ਸੈਂਟਰ 'ਚ ਜਾ ਕੇ ਪੂਰੇ ਕੰਮ ਕਰਾਂਗੇ।
ਕਿ ਇਹ ਪੜ੍ਹੇ ਲਿਖੇ ਲੀਡਰ ਨੇ ਤੇ ਇੰਜੀਨੀਅਰਿੰਗ ਕੀਤੀ ਵੀ ਹੈ, ਇਹਨਾਂ ਨੂੰ ਪਤਾ ਹੈ ਵੀ ਵਿਕਾਸ ਦੇ ਕੰਮ ਕਿਸ ਤਰ੍ਹਾਂ ਕਰਨੇ ਹੈ, ਪਿੰਡਾਂ ਦਾ ਵਿਕਾਸ ਕਿਸ ਤਰ੍ਹਾਂ ਕਰਨਾ ਹੈ। ਹੁਣ ਇਹਨਾਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਸਾਡੇ ਨੌ ਹਲਕਿਆਂ ਦੀ ਆਈ ਹੈ। ਮੀਤ ਹੇਅਰ ਜੀ ਨੇ ਜੋ ਆਪਣੇ ਬਰਨਾਲਾ ਹਲਕੇ ਦੇ ਵਿੱਚ ਵਿਕਾਸ ਦੇ ਕੰਮ ਕੀਤੇ, ਇਹ ਉਹਨਾਂ ਦਾ ਰਿਜ਼ਲਟ ਹੈ। ਉਹਨਾਂ ਦਾ ਰਿਜ਼ਲਟ ਅੱਜ ਸਾਨੂੰ ਸਾਹਮਣੇ ਦਿਖਾਈ ਦੇ ਰਿਹਾ ਹੈ।
ਵਰਕਰਾਂ ਦੀ ਤੇ ਹੱਦੋਂ ਵੱਧ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮੀਤ ਨਾਲੋਂ ਵੀ ਹੋ ਸਕਦਾ ਕਿਸੇ ਨੇ ਵੱਧ ਜ਼ੋਰ ਲਾਇਆ ਹੋਵੇ।
ਅੱਜ ਸਾਡੇ ਲਈ ਬਹੁਤ ਵੱਡਾ ਦਿਨ ਹੈ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜਿੰਨੇ ਵੀ ਸਾਰੇ ਸੰਗਰੂਰ ਹਲਕੇ ਦੇ ਵਰਕਰਸ ਨੇ ਤੇ ਵੋਟਰਸ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਅਸੀਂ ਵਾਅਦੇ ਕੀਤੇ ਨੇ ਪਿਛਲੇ ਦਿਨਾਂ ਤੇ ਉਹਨਾਂ ਨੂੰ ਪੂਰਾ ਕਰਾਂਗੇ ਅਸੀਂ ਤੇ ਅੱਗੇ ਸੈਂਟਰ 'ਚ ਜਾ ਕੇ ਪੂਰੇ ਕੰਮ ਕਰਾਂਗੇ। ਬਸ ਉਹੀ ਅੱਗੇ ਜਾ ਕੇ ਤੁਸੀਂ ਇੰਨੀ ਵੱਡੀ ਲੀਡ ਲੀਡ ਨਾਲ ਸਾਨੂੰ ਜਿਤਾਇਆ ਹੈ ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਅੱਗੇ ਜਾ ਕੇ ਅਸੀਂ ਤੁਹਾਡੀ ਸੇਵਾ ਕਰਾਂਗੇ ਤੇ ਸੈਂਟਰ 'ਚ ਜਾ ਕੇ ਸਾਰੇ ਵਾਅਦੇ ਪੂਰੇ।
ਤੇ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਮੀਤ ਹੇਅਰ ਜੀ ਨੂੰ, ਬੇਟੇ ਨੂੰ। ਮੀਤ ਹੇਅਰ ਜੀ ਇੱਕ ਬਹੁਤ ਕਾਮਯਾਬ ਜਿਹੜੇ ਲੀਡਰ ਨੇ, ਨੌਜਵਾਨ ਲੀਡਰ ਨੇ, ਪੜ੍ਹੇ ਲਿਖੇ। ਅਸੀਂ ਇਹੀ ਪ੍ਰਚਾਰ ਕਰਦੇ ਰਹੇ ਹਾਂ ਲੋਕਾਂ ਵਿੱਚ ਕਿ ਇਹ ਪੜ੍ਹੇ ਲਿਖੇ ਲੀਡਰ ਨੇ ਤੇ ਇੰਜੀਨੀਅਰਿੰਗ ਕੀਤੀ ਵੀ ਹੈ, ਇਹਨਾਂ ਨੂੰ ਪਤਾ ਹੈ ਵੀ ਵਿਕਾਸ ਦੇ ਕੰਮ ਕਿਸ ਤਰ੍ਹਾਂ ਕਰਨੇ ਹੈ, ਪਿੰਡਾਂ ਦਾ ਵਿਕਾਸ ਕਿਸ ਤਰ੍ਹਾਂ ਕਰਨਾ ਹੈ। ਹੁਣ ਇਹਨਾਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਸਾਡੇ ਨੌ ਹਲਕਿਆਂ ਦੀ ਆਈ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਪਿੰਡਾਂ ਦਾ ਵਿਕਾਸ ਜਿਸ ਤਰ੍ਹਾਂ ਸਾਡੀਆਂ ਉਮੀਦਾਂ ਨੇ ਨਾ, ਬਹੁਤ ਉਮੀਦਾਂ ਨੇ ਨੌ ਹਲਕਿਆਂ ਦੀਆਂ, ਤੇ ਸਾਨੂੰ ਪੂਰੀ ਉਮੀਦ ਹੈ ਕਿ ਇਹ ਸਾਡੀ ਉਮੀਦ ਤੇ ਪੂਰੇ ਉਤਰਨਗੇ ਤੇ ਵੱਡੀ ਲੀਡ ਨਾਲ ਲੋਕਾਂ ਨੇ ਇਹਨਾਂ ਨੂੰ ਜਿਤਾਇਆ ਹੈ। ਤੇ ਬਹੁਤ ਬਹੁਤ ਮੁਬਾਰਕਾਂ ਸਾਰੇ ਜਿਹੜੇ ਲੋਕ ਸਭਾ ਹਲਕਾ ਨਿਵਾਸੀਆਂ ਨੂੰ। ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਇੰਨੀ ਵੱਡੀ ਲੀਡ ਨਾਲ ਮੀਤ ਹੇਅਰ ਜੀ ਨੂੰ ਜਿਤਾਇਆ ਤੇ ਜੋ ਆਮ ਆਦਮੀ ਪਾਰਟੀ ਦੇ ਕੰਮ ਕੀਤੇ, ਮੀਤ ਹੇਅਰ ਜੀ ਨੇ ਜੋ ਆਪਣੇ ਬਰਨਾਲਾ ਹਲਕੇ ਦੇ ਵਿੱਚ ਵਿਕਾਸ ਦੇ ਕੰਮ ਕੀਤੇ, ਇਹ ਉਹਨਾਂ ਦਾ ਰਿਜ਼ਲਟ ਹੈ। ਉਹਨਾਂ ਦਾ ਰਿਜ਼ਲਟ ਅੱਜ ਸਾਨੂੰ ਸਾਹਮਣੇ ਦਿਖਾਈ ਦੇ ਰਿਹਾ ਹੈ। ਤੇ ਸਰਕਾਰ ਜਿਹੜੀ ਹੈ ਉਹ ਐਮ ਪੀ ਬਣ ਕੇ ਸਰਕਾਰ ਦੇ ਵਿੱਚ ਲੋਕ ਸਭਾ ਦੇ ਵਿੱਚ ਜਾਣਗੇ ਤੇ ਉਹ ਪੰਜਾਬ ਦੇ ਮੁੱਦੇ ਇਸੇ ਤਰ੍ਹਾਂ ਉਠਾਉਣਗੇ ਜਿਸ ਤਰ੍ਹਾਂ ਉਹ ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਮੁੱਦੇ ਉਠਾਉਂਦੇ ਸੀ। ਤੇ ਸਾਨੂੰ ਬਹੁਤ ਮਾਣ ਹੈ ਕਿ ਹੁਣ ਸਾਰੇ ਪੰਜਾਬ ਦੇ ਮੁੱਦੇ ਉਹ ਬੜੇ ਜ਼ੋਰ ਸ਼ੋਰ ਨਾਲ ਉਠਾਉਣਗੇ।
ਕਹਿਣਾ ਤਾਂ ਇਹੀ ਚਾਹੁੰਦੇ ਹਾਂ, ਵਾਹਿਗੁਰੂ ਦਾ ਪਹਿਲਾਂ ਤਾਂ ਸ਼ੁਕਰਗੁਜ਼ਾਰ ਕਰਦੇ ਹਾਂ ਵੀ ਜਿਨ੍ਹਾਂ ਨੇ ਇੱਥੇ ਤੱਕ ਪਹੁੰਚਾਇਆ। ਪਹਿਲਾਂ ਵੀ ਦੋ ਵਾਰੀ ਜਿੱਤ ਹੋਈ ਹੈ, ਉਦੋਂ ਵੀ ਕਰਦੇ ਸੀ ਤੇ ਹੁਣ ਉਦੋਂ ਵੀ ਜ਼ਿਆਦਾ ਕਰਦੇ ਹਾਂ। ਪਰਮਾਤਮਾ ਦੀ ਮਿਹਰ ਹੈ ਉਹਦੇ ਤੇ, ਇਹੀ ਐਸਾ ਹੀ ਤਰ੍ਹਾਂ ਹੀ ਉਹਨੂੰ ਕੰਮ ਕਰ ਕਰਨ ਦਾ ਬਲ ਬਖਸ਼ੇ, ਲੋਕਾਂ ਦੀ ਸੇਵਾ ਕਰਨ ਦਾ ਬਲ ਬਖਸ਼ੇ, ਇੱਕ ਵਧੀਆ ਕੰਮ ਤੇ ਮੁੱਦੇ ਲੈ ਕੇ ਅੱਗੇ ਚੱਲੇ। ਵਰਕਰਾਂ ਦੀ ਦੇ ਹੱਦੋਂ ਵੱਧ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮੀਤ ਨਾਲੋਂ ਵੀ ਹੋ ਸਕਦਾ ਕਿਸੇ ਨੇ ਵੱਧ ਜ਼ੋਰ ਲਾਇਆ ਹੋਵੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੋਟਾਂ ਦੇ ਕਰਕੇ ਤੇ ਸਪੋਰਟ ਦੇ ਕਰਕੇ ਤਾਂ ਅੱਜ ਮੀਤ ਇੱਥੇ ਖੜਾ ਹੈ। ਉਹਨਾਂ ਦੀ ਵੋਟ ਤੇ ਸਪੋਰਟ ਦੀ ਸਾਨੂੰ ਹਰ ਵੇਲੇ ਲੋੜ ਹੈ।
ਕਹਿਣਾ ਕੀ ਹੈ ਬੇਟਾ, ਪਬਲਿਕ ਦੀ ਜਿੱਤ ਹੈ, ਸਾਰੇ ਵਰਕਰਾਂ ਦੀ, ਵਲੰਟੀਅਰ ਦੀ, ਸਾਰਿਆਂ ਨੇ ਰਲ ਮਿਲ ਕੇ ਜਿੱਤ ਪ੍ਰਾਪਤ ਕੀਤੀ ਹੈ ਤੇ ਮੀਤ ਸਾਹਿਬ ਦੇ ਕੰਮ ਕਰਦਾ ਤੇ ਅੱਗੇ ਨੂੰ ਕਰਦਾ ਵੀ ਰਹੂਗਾ। ਅਸੀਂ ਸਾਰਿਆਂ ਦਾ ਧੰਨਵਾਦ ਕਰਦਾ, ਸਮੇਤ ਤੁਹਾਡਾ ਵੀ ਕਰਦਾ। ਅਗਰ ਜੋ ਪਬਲਿਕ ਦੀਆਂ ਲੋੜਾਂ ਹੋਣ, ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ। ਜੋ ਮੁੱਦੇ ਪਬਲਿਕ ਚਾਹੂਗੀ, ਸਾਰੇ ਪੂਰੇ ਹੋਣਗੇ।